ਜਿੱਦਾਂ ਕਪਾਹ ਪੋਲੀ ਆ, ਦਇਆਵਾਨ ਪੋਲਾ ਹੋਏਗਾ। ਪਹਿਲੀ ਗੱਲ ਸੰਤੋਖ ਸੂਤ। ਸੰਤੋਖ ਕੀ ਹੁੰਦਾ? ਸਬਰ।
ਸਬਰ।
ਠੀਕ ਆ ਜੀ, ਸਬਰ ਕੀ ਆ? ਵੀ ਮੇਰੇ ਕੋਲ ਜੋ ਹੈਗਾ ਦਿੱਤਾ, ਬਹੁਤ ਕੁਛ ਆ। ਸੂਤ ਨੂੰ ਸੰਤੋਖ ਕਿਉਂ ਕਿਹਾ ਗਿਆ? ਕਿ ਜਦੋਂ ਕਪਾਹ ਨੂੰ ਵੱਟਦੇ ਆ ਨਾ, ਸੂਤ ਬਣਦਾ, ਬੜੀ ਹਾਰਡ ਹੁੰਦਾ ਉਹ ਸੂਤ, ਹਾਲ ਬਹੁਤ ਮੰਦਾ ਹੁੰਦਾ। ਜੇ ਸੂਤ ਵਿੱਚ ਸੰਤੋਖ ਨਾ ਹੋਵੇ ਤਾਂ ਉਹ ਵੱਟ ਚੜ੍ਹਨਾ ਹੀ ਨਹੀਂ।
ਚੜ੍ਹਨਾ ਨਹੀਂ, ਵਾਹ ਜੀ।
ਠੀਕ ਆ ਜੀ। ਅਗਲੀ ਗੱਲ ਜਤ ਗੰਢੀ। ਗੰਢੀ ਕੀ ਆ? ਜਦੋਂ ਕਪਾਹ ਨੂੰ ਗੰਢ ਮਾਰਦੇ ਆ, ਉਹਨੂੰ ਜੱਤ ਕਿਹਾ ਗਿਆ। ਸੂਤ ਵੱਟ, ਜਦੋਂ ਹੁਣ ਵੱਟਦੇ ਆ, ਉਹਦਾ ਰੱਸੀ ਬਣਾਉਂਦੇ, ਲੰਬੀ ਰੱਸੀ ਬਣਾਉਂਦੇ ਆ, ਉਹਦਾ ਸੂਤ ਵੱਟ ਆ। ਇਹ ਸਾਰਾ ਕੁਝ ਤਾਂ ਹੋਊਗਾ ਜੇ ਕਪਾਹ ਵਰਗੀ ਦਇਆ ਹੋਈ।
ਦਇਆ ਹੋਈ ਤੁਹਾਡੇ ਮਨ ਹੈ ਨਾ ਵੀ।
ਆਪਾਂ ਇਹ ਵੇਖਣਾ ਹੀ ਪੁੱਤ, ਇਹ ਸਿੱਖਣਾ ਕੁਛ।
ਸੰਗ ਉੱਚੇ ਜਿਉ ਪੀਪ ਪਲਾਸ ਖਾਈ।
ਹਾਂਜੀ, ਤੇ ਸੋ ਇਹ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ ਸ਼ਬਦ ਆ ਜੀ। ਪਾਤਸ਼ਾਹ ਦੇ ਤੇਰਾਂ ਸੌ ਪੱਚੀ ਅੰਗ ਤੇ ਅੰਕਿਤ ਆ। ਪਾਤਸ਼ਾਹ ਕਹਿੰਦੇ ਸੰਗਤ ਸੰਗ ਸੰਗ ਲਗ ਉੱਚੇ, ਵੀ ਮਹਾਂਪੁਰਸ਼ਾਂ ਦੀ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰਨ ਨਾਲ ਜਿਹੜਾ ਸਾਡਾ ਜੀਵਨ ਆ ਇਉਂ ਉੱਚਾ ਹੋ ਜਾਂਦਾ ਹੈ, ਇਹਦੀ ਇਸ ਤੱਕ ਕੀਮਤ ਪੈ ਜਾਂਦੀ ਆ। ਕਹਿੰਦੇ ਜਿਵੇਂ ਇੱਕ ਕੱਚੀ ਲੱਕੜੀ ਵਾਲਾ ਰੁੱਖ ਇਸ ਦੇ ਕੋਲੇ ਲੱਗਿਆ ਹੋਵੇ, ਇਹਦੀ ਸੰਗਤ ਕਰੂਗਾ। ਉਹ ਕੱਚੀ ਲੱਕੜੀ ਵਾਲਾ ਰੁੱਖ ਕਿਹੜਾ? ਕਹਿੰਦੇ ਜੇ ਪਲਾਸ। ਪਲਾਸ ਆਪਾਂ ਨੂੰ ਅੱਗੇ ਮਿਲੂਗਾ, ਦੇਖਣ ਨੂੰ ਮਿਲੂਗਾ ਆਪਾਂ ਨੂੰ, ਉਹ ਵੀ ਇੱਥੇ ਗੁਰਬਾਣੀ ਵਿੱਚ ਉਹਦਾ ਜ਼ਿਕਰ ਆਇਆ, ਠੀਕ ਹੈ ਜੀ। ਉਹਦੀ ਲੱਕੜੀ ਜੀ ਯੂਜ਼ਲੈਸ ਹੁੰਦੀ ਹੈ, ਕੱਚੀ ਹੁੰਦੀ ਹੈ, ਕਹਿਣ ਤੋਂ ਮਤਲਬ। ਪਾਤਸ਼ਾਹ ਨੇ ਇੱਕ ਸਮਝਾਉਣ ਦਾ ਤਰੀਕਾ ਦੱਸਿਆ ਆਪਾਂ ਨੂੰ। ਕਹਿੰਦੇ ਜੇ ਕੱਚੀ ਲੱਕੜੀ ਵਾਲਾ ਰੁੱਖ ਇਹਦੇ ਕੋਲੇ ਲੱਗਿਆ ਹੋ, ਪਿੱਪਲ ਕੋਲੇ, ਤੇ ਇਹਦੇ ਨਾਲ ਮਿਕਸ ਹੋ ਕੇ ਇਹਦੀ ਲੱਕੜੀ ਦੇ ਨਾਲ ਉਹਦੀ ਵੀ ਲੱਕੜੀ ਦੀ ਕੀਮਤ ਪੈ ਜਾਂਦੀ। ਜਿਵੇਂ ਪੰਜਾਬੀ ਦੀ ਕਹਾਵਤ ਹੈ ਜੀ, ਕਹਿੰਦੇ ਵੀ ਸੁੱਕੀ ਨਾਲ ਗਿੱਲੀ ਬਲ ਜਾਂਦੀ ਹੈ।
ਉਹ ਇਹ ਬਾਬਾ ਜੀ ਨੇ, ਕਬੀਰ ਸਾਹਿਬ ਨੇ ਮੂੰਹ ਚ
ਹਾਂਜੀ, ਜੇ ਆਪਾਂ ਕੱਚੀ ਖਾ ਵੀ ਲਈਏ ਤੇ ਆਪਣੇ ਮੂੰਹ 'ਚ ਮੂੰਹ ਦੇ ਵਿੱਚ ਵੀ ਸਮੈਲ ਆਉਂਦੀ ਰਹਿੰਦੀ ਬੇਟੇ, ਹਨਾ। ਕਹਿੰਦੇ ਇਸੇ ਤੱਕ ਜਿਹੜਾ ਪਾਪੀ ਪੁਰਸ਼ ਆ, ਕੋਈ ਪਾਪ ਮਾੜਾ ਕਰਮ ਕਰਨ ਵਾਲਾ, ਚਾਹੇ ਕਹਿੰਦੇ ਲੁੱਕ ਕੇ ਖਾ ਕਰ ਲਏ ਉਹ ਪਾਪ, ਉਹ ਵੀ ਇੱਕ ਨਾ ਇੱਕ ਦਿਨ ਲਸਣ ਦੀ ਸਮੈਲ ਵਾਂਗੂ ਪ੍ਰਗਟ ਹੋ ਜਾਂਦਾ, ਪਤਾ ਲੱਗ ਜਾਂਦਾ ਵੀ ਇਸ ਬੰਦੇ ਨੇ ਇਹ ਕੁਕਰਮ ਕੀਤਾ, ਮਾੜਾ ਕਰਮ ਕੀਤਾ, ਹਨਾ ਜੀ।
ਪ੍ਰਗਟ ਹੋ ਜਾਂਦਾ।
ਤੇ ਇੱਧਰ ਆ ਕੇ ਹਾਂਜੀ ਹਾਂਜੀ ਹਾਂ ਹਾਂਜੀ,
ਵੰਡੋਗੇ ਤਿਲ ਨੂੰ ਤੁਸੀਂ, ਹੈਂ? ਫਿਰ ਕੀ ਕੀਤਾ ਉਹਨਾਂ ਨੇ? ਕੁੰਡੇ 'ਚ ਪਾ ਲਿਆ ਤਿਲ, ਹੈਂ, ਤੇ ਘੋਟ ਕੇ ਉਹਨੂੰ ਪਾਣੀ ਲਾ ਕੇ ਸਾਰੀ ਦੁਨੀਆ ਨੂੰ ਜਿੰਨੀ ਉੱਥੇ ਆਈ ਸਾਰਿਆਂ ਨੂੰ ਪਿਆਤਾ।
ਵਾਹ ਜੀ ਵਾਹ, ਵਾਹ।
ਤਿਲ ਦਾ ਮਤਲਬ ਇਹ ਮਹਾਨਤਾ ਹੈ ਵੀ ਉਹ ਜਿਹੜੀ ਸਾਡੇ ਗੁਰੂ ਨੇ ਸਾਨੂੰ ਵੰਡ ਕੇ ਛਕਣਾ, ਵੀ ਤਿਲ ਨੂੰ ਹੀ ਵੰਡ ਸਕਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ, ਜੀ ਜੀ ਜੀ। ਹਾਂ, ਉਹਨਾਂ ਨੇ ਸ਼ੰਕਾ ਸ਼ੰਕਾ ਕੀਤੀ ਨਾ ਪਾਤਸ਼ਾਹ ਤੇ ਵੀ ਤੈਨੂੰ ਕਿਵੇਂ ਵੰਡ ਕੇ ਕਿਵੇਂ ਵੰਡੋਗੇ ਜੀ?
ਹਾਂ, ਵੀ ਉਹ ਕਹਿੰਦੇ ਤਿਲ ਨੂੰ ਕਿਵੇਂ ਵੰਡੋਗੇ? ਹਾਂ ਹਾਂ, ਤਿਲ ਨੂੰ ਕਿਵੇਂ ਵੰਡੋਗੇ?
ਬਿਲਕੁਲ ਜੀ, ਹਾਂਜੀ ਹਾਂਜੀ
ਤੇ ਇਹ ਤੁਸੀਂ ਇਹ ਨਾ ਸੋਚਿਆ ਕਰੋ ਵੀ ਪ੍ਰਸ਼ਾਦਾ ਥੋੜਾ ਰਹਿ ਗਿਆ, ਲੰਗਰ ਵੰਡ ਕੇ ਤਾਂ ਉਹ ਵਧ ਜਾਂਦਾ ਹੈ।
ਹਾਂਜੀ, ਜੀ ਜੀ ਜੀ, ਵਾਹ ਜੀ ਵਾਹ ਜੀ, ਕਿਆ ਬਾਤ ਜੀ ਜੀ।
ਕਬੀਰ ਫਿਰ ਮਸਕੀਨ ਜੀ ਨੇ ਉਹਨੂੰ ਪਾ ਲਿਆ, ਕਹਿੰਦੇ ਦੇਖ ਇੱਥੇ ਅਖਬਾਰਾਂ ਦਾ ਢੇਰ ਲਾ ਦੇ ਤੂੰ, ਇੱਥੇ ਗੁਰੂ ਗ੍ਰੰਥ ਸਾਹਿਬ ਆ।
ਹਾਂਜੀ ਹਾਂਜੀ,
ਗੁਰੂ ਗ੍ਰੰਥ ਸਾਹਿਬ ਬਾਣੀ ਆ, ਅਸੀਂ ਬਾਣੀ ਨੂੰ ਮੱਥਾ ਟੇਕਦੇ, ਅਖਬਾਰਾਂ ਅਖਬਾਰ ਵੀ ਕਾਗਜ਼ ਆ, ਜਿਹਦੇ ਤੇ ਬਾਣੀ ਲਿਖੀ ਜਾਂਦੀ ਆ ਉਹ ਸਾਡਾ ਗੁਰੂ ਬਣ ਜਾਂਦਾ।
ਬਾਣੀ ਹੈ ਜੀ, ਬਿਲਕੁਲ। ਹਾਂਜੀ ਹਾਂਜੀ, ਬਾਣੀ ਲਿਖਿਆ, ਬਿਲਕੁਲ ਬਿਲਕੁਲ।
ਸ਼ਬਦ ਸ਼ਬਦ ਗੁਰੂ ਆ ਸਾਡਾ, ਨਾ ਕਿ ਸਾਡਾ ਕਾਗਜ਼ ਗੁਰੂ ਆ।
ਸ਼ਬਦ ਗੁਰੂ ਹੈ ਜੀ, ਬਿਲਕੁਲ ਬਿਲਕੁਲ, ਸ਼ਬਦ ਲਿਖਿਆ, ਬਿਲਕੁਲ, ਪੂਜਣ ਯੋਗ ਹੋ ਜਾਂਦਾ ਜੀ ਉਹੀ ਕਾਗਜ਼।
ਉਹ ਤੇ ਸ਼ਬਦ ਲਿਖਿਆ, ਜਿਵੇਂ ਤਾੜ ਦੇ ਪੱਤੇ ਤੇ ਲਿਖ ਦਿਓ ਤਾਂ ਉਹ ਵੀ ਸਾਡਾ ਗੁਰੂ ਆ। ਹਾਂ, ਪੂਜਣ ਯੋਗ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ।
ਹਾਂਜੀ ਹਾਂਜੀ ਸੁਗੰਧ ਨਾ ਹੋਏ। ਭਗਤ ਜੀ ਕਹਿੰਦੇ ਜਿਵੇਂ ਚੰਦਨ ਦੇ ਪੌਦਿਆਂ ਦੇ ਕੋਲੇ ਇਹ ਬਾਂਸ ਦਾ ਰੁੱਖ ਲੱਗਿਆ ਹੋਵੇ, ਇਹ ਉਹਦੀ ਸੁਗੰਧੀ ਲੈਣ ਤੋਂ ਵਾਂਝਾ ਰਹਿ ਜਾਂਦਾ ਇਹਦੇ ਵਿੱਚ। ਤੇ ਸੋ ਇਹ ਗੁਰੂ ਨਾਨਕ ਪਾਤਸ਼ਾਹ ਦਾ ਬਖਸ਼ਿਸ਼ ਕੀਤਾ ਹੋਇਆ ਸ਼ਬਦ ਆ ਜੀ। ਪਾਤਸ਼ਾਹ ਦੇ ਇੱਕ ਸੌ ਸਤਵੰਜਾ ਅੰਗ ਤੇ ਅੰਕਿਤ ਆ। ਤੇ ਗੁਰੂ ਨਾਨਕ ਪਾਤਸ਼ਾਹ ਨੇ ਇਹ ਸਮਝਾਉਣਾ ਕੀਤਾ, ਕਹਿੰਦੇ ਜਿਵੇਂ ਇੱਕ ਕੋਇਲ ਦੇ ਪੰਛੀ ਨੂੰ ਅੰਬ ਤੇ ਬੈਠ ਕੇ ਅੰਬ ਛਕ ਕੇ ਉਹਦੇ ਮਨ ਨੂੰ ਆਨੰਦ ਮਿਲਦਾ, ਸ਼ਾਂਤੀ ਮਿਲਦੀ, ਤ੍ਰਿਪਤੀ ਮਿਲਦੀ ਹੈ। ਤੇ ਆਵਾਜ਼ ਵੀ ਆ ਰਹੀ ਹੈ ਕੋਇਲ ਦੀ, ਹਨਾ ਜੀ, ਕਿਉਂਕਿ ਬੂਰ ਪਿਆ ਹੋਇਆ ਅੰਬਾਂ ਨੂੰ।
ਤੇ ਪਾਤਸ਼ਾਹ ਕਹਿੰਦੇ ਐਂ ਗੁਰੂ ਦੇ ਸ਼ਬਦ ਦੀ ਵਿਚਾਰ ਕਰੇ ਤੋਂ ਸਾਡੇ ਮਨ ਨੂੰ ਆਨੰਦ ਮਿਲਦਾ, ਸ਼ਾਂਤੀ ਮਿਲਦੀ ਹੈ, ਤ੍ਰਿਪਤੀ ਮਿਲਦੀ ਹੈ, ਕਿਉਂਕਿ ਸਾਨੂੰ ਗਿਆਨ ਹੋ ਜਾਂਦਾ। ਗਿਆਨ ਤੋਂ ਬਿਨਾਂ ਤਾਂ ਕੁਝ ਵੀ ਨਹੀਂਗਾ।